ਨਸ਼ੇ ਦੀ ਰੋਕਥਾਮ ਕਰਨ ਲਈ ਡੀਜੀਪੀ ਬਡਰ ਰੇਂਜ ਨੇ ਪਟਿਆਲਾ ਦੇ ਆਮ ਲੋਕਾਂ ਤੇ ਪੁਲਿਸ ਅਧਿਕਾਰੀਆਂ ਨਾਲ ਕੀਤੀ ਮੀਟਿੰਗ ਨਸ਼ੇ ਨੂੰ ਰੋਕਣ ਲਈ ਆਮ ਲੋਕਾਂ ਨਾਲ ਕੀਤੇ ਵਿਚਾਰ ਸਾਂਝੇ ਪੰਜਾਬ ਪੁਲਿਸ ਦੇ ਡੀਆਈਜੀ ਬਡਰ ਰੇਂਜ ਰਕੇਸ਼ ਕੌਂਸਲ ਵੱਲੋਂ ਪਟਿਆਲਾ ਦੇ ਆਮ ਲੋਕਾਂ ਤੇ ਪੁਲਿਸ ਅਧਿਕਾਰੀ ਨਾਲ ਨਸ਼ੇ ਦੇ ਰੋਕਥਾਮ ਨੂੰ ਲੈ ਕੇ ਕੀਤੀ ਗਈ ਮੀਟਿੰਗ ਇਸ ਮੌਕੇ ਐਸਐਸਪੀ ਪਟਿਆਲਾ ਤੋਂ ਇਲਾਵਾ ਜਿੰਨੇ ਵੀ ਪੁਲਿਸ ਅਧਿਕਾਰੀ ਮੌਕੇ ਤੇ ਮੌਜੂਦ ਰਹੇ ਅਤੇ ਸ਼ਹਿਰ ਦੇ ਕਈ ਲੋਕ ਇਸ ਮੀਟਿੰਗ ਦੇ ਵਿੱਚ ਹਿੱਸਾ ਲੈਣ ਪਹੁੰਚੇ ਕਲਪਤ ਰਾਂਡੀ ਡੀਆਈਜੀ ਰਕੇਸ਼ ਕੌਂਸਲ ਨੇ ਕਿਹਾ ਕਿ ਜਦੋਂ ਤੱਕ ਮੈਂ ਡੀਆਈਜੀ ਦਾ ਚਾਰਜ ਸੰਭਾਲ ਰ ਕਨਾਲ ਮਿਲ ਨਹੀਂ ਕੀਤੀ ਸੀ ਇਸ ਵਜ੍ਹਾ ਨਾਲ ਅੱਜ ਆਮ ਲੋਕਾਂ ਨਾਲ ਗੱਲਬਾਤ ਕਰਨ ਆਇਆ ਅਤੇ ਨਾਲ ਹੀ ਜੋ ਨਸ਼ਾ ਹੈ ਉਸ ਦੀ ਰੋਕਥਾਮ ਲਈ ਵੀ ਲੋਕਾਂ ਦੇ ਵਿਚਾਰ ਲਈ ਨੇ ਡੀਆਈਜੀ ਨੇ ਕਿਹਾ ਕਿ ਆਮ ਲੋਕਾਂ ਨੇ ਵੀ ਸਾਨੂੰ ਵਿਚਾਰ ਦਿੱਤੇ ਨੇ ਤੇ ਅਸੀਂ ਪੰਜਾਬ ਦੇ ਮੁੱਖ ਮੰਤਰੀ ਅਤੇ ਬੀਜਪੀ ਪੰਜਾਬ ਦੇ ਦਿਸ਼ਾ ਨਿਰਦੇਸ਼ਾਂ ਹੇਠ ਨਸ਼ੇ ਨੂੰ ਠੱਲ ਪਾਉਣ ਦੇ ਵਿੱਚ ਸਫਲ ਹੁੰਦੇ ਜਾ ਰਹੇ ਹਾਂ ਨਾਲ ਹੀ ਡੀਆਈਜੀ ਨੇ ਕਿਹਾ ਕਿ ਆਮ ਲੋਕਾਂ ਨੂੰ ਵੀ ਚਾਹੀਦਾ ਹੈ ਕਿ ਪੁਲਿਸ ਦੀ ਮਦਦ ਕਰਨ ਕਿਉਂਕਿ ਜ਼ਿਆਦਾਤਰ ਜਿਹੜੀ ਜਾਣਕਾਰੀ ਹੈ ਇਹ ਆਮ ਲੋਕਾਂ ਕੋਲ ਹੁੰਦੀ ਹੈ ਨਸ਼ਾ ਕਰਨ ਵਾਲਾ ਅਤੇ ਵੇਚਣ ਵਾਲਾ ਕੌਣ ਹੈ ਆਮ ਲੋਕਾਂ ਨੂੰ ਚਾਹੀਦਾ ਹੈ ਕਿ ਪੁਲਿਸ ਨਾਲ ਆਪਣੀ ਜਾਣਕਾਰੀ ਸਾਂਝੀ ਕਰਨ ਅਸੀਂ ਕਿਸੇ ਦੇ ਨਾਮ ਜੋ ਹੈ ਉਹ ਜਨਤਕ ਨਹੀਂ ਕਰਾਂਗੇ ਸਭ ਨੂੰ ਨਸ਼ਾ ਵੇਚਣ ਅਤੇ ਕਰਨ ਵਾਲਿਆਂ ਨੂੰ ਜੋ ਹੈ ਉਹ ਗ੍ਰਿਫਤਾਰ ਕਰਾਂਗੇ ਜੋ ਨਸ਼ਾ ਵੇਚਦੇ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਏਗਾ ਜੋ ਕਰਦੇ ਨੇ ਉਹਨਾਂ ਨੂੰ ਨਸ਼ਾ ਛਡਵਾਉਣ ਵਿੱਚ ਮਦਦ ਕਰਾਂਗੇ ਜਦੋਂ ਜੁਆਇਨ ਕੀਤਾ ਸੀਗਾ ਮੇਰਾ ਮਨ ਸੀਗਾ ਕਿ ਮੈਂ ਇੱਕ ਵਾਰੀ ਆ ਕੇ ਲੋਕਾਂ ਨਾਲ ਪਬਲਿਕਲੀ ਇੰਟਰੈਕਟ ਕਰਾਂ ਸਮਾਂ ਨਹੀਂ ਮਿਲਿਆ ਬਿਕਾਜ਼ ਪਹਿਲੇ ਇਲੈਕਸ਼ਨ ਸੀਗੇ ਸੋ ਟੂਡੇ ਆਈ ਗਾਟ ਸਮ ਟਾਈਮ ਸੋ ਆਈ ਥੋਟ ਕਿ I स्टार्टेड ਫਰਮ ਬਟਾਲਾ ਇਸ ਕਰਕੇ ਮੈਂ ਇੱਥੇ ਆਇਆ ਹਾਂ ਮੈਂ ਚਾਹੁੰਦਾ ਸੀ ਕਿ ਜੋ ਲੋਕਾਂ ਦੇ ਮਨ ਦੇ ਵਿਚਾਰ ਨੇ ਉਹ ਖੁੱਲ ਕੇ ਸੁਣਿਆ ਜੋ ਅਸੀਂ ਕਰ ਰਹੇ ਹਾਂ ਜੋ ਸਮਾਜ ਚ ਉਹਨਾਂ ਨੂੰ ਨਜ਼ਰ ਆ ਰਿਹਾ ਉਹ ਸਾਰੀ ਜਾਣਕਾਰੀ ਹਾਸਲ ਕਰਕੇ ਫਿਰ ਜੋ ਸਾਨੂੰ ਅੱਗੇ ਕਰਨ ਦੀ ਲੋੜ ਆ ਅਸੀਂ ਉਹ ਤੇ ਸਟ੍ਰੈਟਜੀ ਬਣਾ ਸਕੀਏ ਅੱਜ ਕੱਲ੍ਹ ਵੈਸੇ ਵੀ ਮਾਨਯੋਗ ਮੁੱਖ ਮੰਤਰੀ ਜੀ ਦੇ ਆਦੇਸ਼ ਅਨੁਸਾਰ ਤੇ ਸਾਡੇ ਡੀਜੀਪੀ ਪੰਜਾਬ ਸਾਹਿਬ ਦੇ ਆਦੇਸ਼ ਅਨੁਸਾਰ ਨਸ਼ਾ ਖਿਲਾਫ ਅਸੀਂ ਇੱਕ ਮਹਿੰਮ ਚੜੀਦੀ ਹੈ ਮੈਂ ਉਸ ਬਾਰੇ ਲੋਕਾਂ ਨੂੰ ਜਾਗਰੂਕ ਕਰਨਾ ਚਾਹੁੰਦਾ ਸੀਗਾ ਕਿ ਅਸੀਂ ਕਿਸਾਂ ਦੀ ਰਿਸਕ ਕਰ ਰਹੇ ਹਾਂ ਕਿਸਾਂ ਸਚੇਸ ਕਰ ਰਹੇ ਹਾਂ ਕੀ ਅਸੀਂ ਕਰ ਰਹੇ ਹਾਂ ਕਿਸਾਂ ਅਸੀਂ ਜਿਹੜੇ ਇਸ ਸਮਗਲਰ ਨੇ ਅਤੇ ਪਾਪ ਦੀ ਕਮਾਈ ਤੋਂ ਇਹ ਸਾਰੀ ਪ੍ਰਾਪਰਟੀਆਂ ਬਣਾਈਆਂ ਅਸੀਂ ਕਿਸਾਂ ਉਹਨਾਂ ਨੂੰ ਜਬਤ ਕਰ ਰਹੇ ਹਾਂ ਫ੍ਰੀਜ਼ ਕਰ ਰਹੇ ਹਾਂ ਉਸ ਬਾਰੇ ਜਾਣਕਾਰੀ ਦੇਣਾ ਚਾਹੁੰਦਾ ਸੀਗਾ ਉਹੀ ਮੈਂ ਲੋਕਾਂ ਨਾਲ ਅੱਜ ਸਾਂਝਾ ਕੀਤਾ ਹੈਗਾ ਉਹਨਾਂ ਨੂੰ ਦੱਸਿਆ ਕਿ ਸਾਡੀ ਜਿਹੜੀ ਮੁਹਿੰਮ ਹੈ ਇਹ ਬਿਲਕੁਲ ਚੱਲ ਰਹੀ ਹੈ ਔਰ ਆਣ ਸਮਝ ਹੋਰ ਤੇਜ਼ ਹੋਏਗੀ ਉਸ ਘੜੀ ਤਹਿਤ ਇਟ ਵਾਸ ਜਸਟ ਅ ਪਬਲਿਕ ਪੁਲਿਸ ਪਬਲਿਕ ਇੰਟਰੈਕਸ਼ਨ ਐਂਡ ਆਮ ਵੈਰੀ ਹੈਪੀ ਕਿ ਲੋਕਾਂ ਨੇ ਬੜੇ ਖੁੱਲ ਕੇ ਵਿਚਾਰ ਰੱਖਿਆ ਅਸੀਂ ਸੋਚਿਆ ਸੀ 45 ਮਿੰਟ ਦਾ ਸਮਾਂ ਜਿਹੜਾ ਸੈਕਿੰਡ ਟੂ ਆਵਰਸ ਲੋਕਾਂ ਨੂੰ ਲੱਗਦੀ ਹੈ ਕਿ ਕੰਪਸੀ ਗਈ ਔਰ ਕੀ ਹੋ ਰਹੀ ਹੈ ਹੱਲ ਨਹੀਂ ਚੱਲ ਰਿਹਾ ਲੋਕ ਕੰਸਰਨ ਹੈ ਜੀ ਇਸ ਸ੍ਰੇਤੀ ਤੋਂ ਲੋਕਾਂ ਦਾ ਕੰਸਰਨ ਤਾਂ ਹੈ ਡੈਫੀਨਿਟਲੀ ਡਰੱਗਸ ਇੱਕ ਡਿਸਕਸ਼ਨ ਦਾ ਮੁੱਦਾ ਆਜਕਲ ਹਰ ਇੱਕ ਦਾ ਆਪਣਾ ਤੇ ਆਪਣਾ ਪਰਸਪੈਕਸ਼ਨ ਹੈ ਕੋਈ ਕਹਿੰਦਾ ਵਧ ਗਿਆ ਕੋਈ ਕਹਿੰਦਾ ਘਟ ਗਿਆ ਕੁਛ ਨਹੀਂ ਕਹਿਆ ਜੀ ਵਧਿਆ ਕੁਛ ਨਹੀਂ ਕਹਿਆ ਪੁਲਿਸ ਬਹੁਤ اچھا ਕੰਮ ਕਰ ਰਹੀ ਹੈ ਜਿਵੇਂ ਇੱਕ ਸਪੌਂਸਰਡ 35 ਸਾਲ ਦਾ ਸਰਪੰਚ ਨੇ ਉਹਨੇ ਦੱਸਿਆ ਕਿ ਸਰ ਮੇਰੇ ਇਲਾਕੇ ਚ ਬਹੁਤ ਅੱਛਾ ਕੰਮ ਪੁਲਿਸ ਨੇ ਕੀਤਾ ਹੈਗਾ ਇੱਕ ਹੋਰ ਸਪੌਂਸਰ ਨੇ ਕਿਹਾ ਕਿ ਨਹੀਂ ਮੇਰੇ ਤੁਸੀਂ ਆ ਕੇ ਪਿੰਡ ਚ ਬਹੁਤ ਡੋਪਟਸ ਕਾ ਲੋ ਤੁਹਾਨੂੰ ਦੋ ਬੰਦੇ ਵੀ ਨਹੀਂ ਛੇੜੀ ਨਹੀਂ ਮਿਲਣਗੇ ਸੋ ਸਾਨੂੰ ਕਾਫੀ ਲੋਕਾਂ ਤੋਂ ਅੱਛੀ ਫੀਡਬੈਕ ਮਿਲੀ ਹੈ ਉਸ ਫੀਡਬੈਕ ਦੇ ਬੇਸ ਤੇ ਅਸੀਂ ਆਉਣ ਵਾਲੇ ਸਮੇਂ ਚ ਆਪਣੇ ਆਪਰੇਸ਼ਨਸ ਪਲਾਨ ਕਰਾਂਗੇ ਐਂਡ ਦੈਨ ਵੀ ਵਿਲ ਗੋ ਇਨ ਅ ਫੁੱਲ ਮੈਨਰ ਅਗੇਂਸਟ ਥਿਸ ਡਰਟੀ ਪੀਪਲ ਸਰ ਇਹ ਬਟਾਲਾ

ਅਸੀਂ ਇਸੇ ਸਮਾਜ ਚ ਇਸੇ ਸਿਸਟਮ ਚ ਹਾਂ ਲੋਕਾਂ ਨੂੰ ਪਤਾ ਹੁੰਦਾ ਕਿ ਕੌਣ ਕੀ ਕਰ ਰਿਹਾ ਕੀ ਨਹੀਂ ਕਰ ਰਿਹਾ ਜਿਵੇਂ ਇੱਕ ਦੋ ਬੁਲਾਰਿਆਂ ਨੇ ਕਿਹਾ ਕਿ ਪੁਲਿਸ ਨੂੰ ਪਤਾ ਹੁੰਦਾ ਸੋ ਆਈ ਹੈਵ ਟੋਲ देम ਕਿ ਇਹ ਨਹੀਂ ਗੱਲ ਕਿ ਸਾਨੂੰ ਪਤਾ ਹੈ ਤਾਂ ਅਸੀਂ ਇਸ चीज ਨੂੰ ਲੌਕ ਕਰੀਏ ਬਟ ਅਗਰ ਲੋਕਾਂ ਦੀ ਇਨਫੋਰਮੇਸ਼ਨ ਤੇ ਪੁਲਿਸ ਐਕਸ਼ਨ ਆਪਸ ਚ ਮੇਲ ਖਾ ਜਾਣ ਇੱਕ ਮੇਲ ਬਣ ਜਾਏ ਤਾਂ ਫਿਰ ਕੋਈ ਇਸ ਚ ਮੈਨੂੰ ਨਹੀਂ ਨਜ਼ਰਾਂ ਦੀ ਕੋਈ ਪ੍ਰੋਬਲਮ ਕਿ ਅਸੀਂ ਇਸ ਬਿਮਾਰੀ ਨੂੰ ਜਲੰਮੁਰਗੇ ਨਾਲ ਸੁੱਟ ਸਕੀਏਗਾ ਸਰ ਇਹ ਤੇ ਅਤਰਾ ਜਿਹੜੇ ਨਿਸ਼ੇੜੀ ਆ ਉਹ ਕੋਈ ਟੀਕਾ ਲਗਾ ਕੇ ਬਹੁਤ ਜੜੀਆਂ ਬਿਮਾਰੀਆਂ ਜਿਹੜੀਆਂ ਆ ਉਹ ਵਧਾ ਰੇ ਆ ਤੇ ਇੱਕ ਜਿਹੜੇ ਕੋਈ ਲੋਕ ਦੱਸਦੇ ਆ ਪਛਾਣ ਦੱਸਦੇ ਉਹਦੀ ਪਛਾਣ ਸਾਹਮਣੇ ਆ ਜਾਂਦੀ ਉਹਦੇ ਬਾਰੇ ਕੀ ਕਰਨਾ ਹੈ ਰੈਸਿਊ ਮੈਂ ਪਬਲਿਕ ਨੂੰ ਇਹੀ ਵਿਸ਼ਵਾਸ ਦਿਵਾਵਾਂਗਾ ਕਿ ਸਾੜਨਾ ਖੁੱਲ ਕੇ ਇੰਟਰੈਕਟ ਕਰੋ ਤੁਹਾਡੀ ਪਹਿਚਾਨ ਗੁਪਤ ਰੱਖੀ ਜਾਏਗੀ ਕੋਈ ਗੱਲ ਬਾਹਰ ਨਹੀਂ ਆਏਗੀ ਇਹਦੇ ਨਾਲ ਨਾਲ ਮੈਂ ਪੇਰੈਂਟਸ ਨੂੰ ਪਰਿਵਾਰਾਂ ਨੂੰ ਵੀ ਅਪੀਲ ਕਰਨੀ ਚਾਹਨਾ ਕਿ ਸਾਰਾ ਕੁਝ ਪੁਲਿਸ ਸੇ ਨਾ ਛੱਡੋ ਸਾਡੀਆਂ ਕਈ ਹੋਰ ਵੀ ਪ੍ਰਾਇੋਰਟੀਜ਼ ਨੇ ਕਈ ਹੋਰ ਵੀ ਕੰਮ ਨੇ ਅਸੀਂ ਐਂਡ ਵੀ ਆਰ ਐਕਸਪੈਕਟਿਡ ਐਂਡ ਸਪੋਸਟ ਟੂ ਡਰਾਈਵ ਮੋਰ ਦੈਨ 100 ਪਰਸੈਂਟ ਔਨ ਏਵਰੀ ਫਰੰਟ ਥੋੜਾ ਸਾਰੇ ਪਰਿਵਾਰ ਵੀ ਆਪਣਾ ਰੋਲ ਅਦਾ ਕਰਨ ਬੱਚਿਆਂ ਨੂੰ ਬਿਜ਼ੀ ਰੱਖਣ ਸਪੋਰਟਸ ਬਾਂ ਬੱਚਾ ਆਪਣੇ ਨੂੰ ਜਿਹੜੀ ਜਿਹੜੀ એનર્ਜੀ ਆ ਉਹ ਚੰਗੇ ਚੈਨ ਨਾਲ ਚਲਾਣ ਤਾਂ ਕਿ ਬੱਚੇ ਇਹਨਾਂ ਬੁਰਾਈਆਂ ਵਾਲ ਕ੍ਰਿਤੀਆਂ ਵੱਲ ਨਾ ਜਾਣ ਪਰ ਜੇਕਰ ਕਿਤੇ ਕੋਈ ਐਹੋ ਜੀ ਗੱਲ ਹੋ ਜਾਂਦੀ ਹੈ ਤਾਂ ਫਿਰ ਉਹਨੂੰ ਛਪਾਉਣ ਦੀ ਕੋਸ਼ਿਸ਼ ਨਹੀਂ ਕੀਤੀ ਹੈ ਪੁਲਿਸ ਨਾਲ ਸਾਂਝੀ ਕਰਕੇ ਉਸ ਬੱਚੇ ਦਾ ਸਰਕਾਰੀ ਇਲਾਜ ਕਰਾ ਕੇ ਉਹਨੂੰ ਦੁਬਾਰਾ ਠੀਕ ਕਰਕੇ ਵਾਪਸ ਜਿਹੜੀ ਮੇਨ ਜ਼ਿੰਦਗੀ ਦੀ ਤਾਰਾ ਗਈ ਉਹ ਲਿਆਂਦੀ ਪੂਰੀ ਕੋਸ਼ਿਸ਼ ਕੀਤੀ ਹੈ ਅਸੀਂ ਪੂਰਾ ਸਹਿਯੋਗ ਕਰਾਂਗੇ ਔਰ ਇਸੇ ਤੇ ਵਰਕ ਵੀ ਕਰਾਂਗੇ ਜਿਹੜੇ ਅਫਸਰ ਆ ਕੰਮ ਕਰ ਰਹੇ ਆ ਉਹਨਾਂ ਨੂੰ ਕੀ ਕੀਤਾ ਸਨਮਾਨ ਕੀਤਾ ਜਾਏਗਾ ਯੇ ਸਾਡੇ ਡੀਜੀਪੀ ਸਾਹਿਬ ਬਹੁਤ ਰਿਵਾਰਡ ਦੇ ਰਹੇ ਨੇ ਜੀ ਬਹੁਤ ਸਾਰੇ ਡਿਸਕ ਮਿਲ ਰਹੇ ਨੇ ਡੀਪੀ ਸਾਹਿਬ ਦੀਆਂ ਡਿਸਕਾਂ ਸਾਰਿਆਂ ਨੂੰ ਕੈਸ਼ ਔਰਡਸ ਸਰਟੀਫਿਕੇਟਸ ਮੈਂ ਤੇ ਪਿੰਡਾਂ ਵਾਲਿਆਂ ਨੂੰ ਆਪਣੀ ਜਿਹੜੀ ਸਾਡੀਆਂ ਬੀਡੀਸੀਜ਼ ਨੇ ਮੈਂ ਉਹਨਾਂ ਨੂੰ ਵੀ ਰਿਕੁਐਸਟ ਕਰਾਂਗਾ ਕਿ ਸੌਰੀ देयर इज ਅ ਪਾਲਿਸੀ ਕਿ ਜੇ ਸਾਡੀ ਕੋਈ ਮਦਦ ਕਰਦਾ ਇਹ ਦਸਨ ਚ ਕਿ ਇੱਥੇ ਡਰੱਗਸ ਭਈਆਂ ਆਂ ਵਿਕਰੀਆਂ ਜਾਂ ਬਰਾਂਦ ਹੋ ਸਕਦੀਆਂ ਤੇ देयर इज ਅ ਕਲੀਅਰ ਕਾਡ ਪਾਲਿਸੀ ਆਫ ਦੀ ਪੰਜਾਬ ਪੁਲਿਸ ਕਿ ਉਹਨਾਂ ਵਿਲੇਜ ਵਿਲੈਂਸ ਕਮੇਟੀਆਂ ਨੂੰ ਉਹਨੂੰ ਬਕਾਇਦਾ ਕੈਸ਼ ਰਿਵਾਰਡ ਜਾਂ ਹੋਰ ਰਿਵਾਰਡ ਆ ਉਹ ਤੇ ਜਾਣਗੇ